ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ YouTube channel Buttar vlogs ਤੇ। ਤਾਂ ਅੱਜ ਹੈਗਾ ਮੇਰਾ ਬਰਥਡੇ। ਤਾਂ ਹੁਣ ਮੈਂ ਸਕੂਲੋਂ ਆਈ ਸੀਗੀ, ਤਾਂ ਅਸੀਂ ਹੁਣ ਬਣਾਉਣ ਲੱਗੇ ਆ ਪਾਸਤਾ, ਵਾਈਟ ਸੌਸ ਪਾਸਤਾ। ਤੇ ਨਾਲ ਹੁਣ ਪਾਪਾ ਜੀ ਜਾਂਦੇ ਕੇਕ ਲੈਣ ਐਂਡ ਪੈਟੀਸ। ਤੇ ਇੱਥੇ ਬੀਬੀ ਹੁਣ ਬੁਆਲਣੇ ਲੱਗੇ ਆ। ਤਾਂ ਆਹ ਆਹ ਮੇਰੀ ਅੱਜ ਡਰੈਸ ਸੀ, ਆਊਟਫਿਟ ਸੀਗੀ।
ਸਤਿ ਸ੍ਰੀ ਅਕਾਲ।
ਹਾਏ ਹਾਏ ਹੁੰਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤਾਂ ਹੁਣ ਇੱਥੇ ਅਸੀਂ ਪਾਸਤਾ ਲਿਆਂਦਾ ਸੀਗਾ, ਤਾਂ ਨਾਲ ਅਸੀਂ ਮੈਗੀ ਮਸਾਲਾ ਵੀ ਲੈ ਕੇ ਆਂਦਾ ਗਾ। ਹੁਣ ਆਪਾਂ ਬਣਾਉਣੇ ਆ। ਆਹ ਆਹ ਮੇਰੀ ਫਰੈਂਡ ਆਹ ਮੇਰੀ ਫਰੈਂਡ ਨੇ ਦਿੱਤਾ। ਮੈਂ ਤੁਹਾਨੂੰ ਗਿਫਟ ਦਿਖਾਉਣੀ ਉਹਨਾਂ ਟਾਈਮ, ਓਕੇ, ਬਾਅਦ 'ਚ ਦਿਖਾਉਣੇ, ਪਹਿਲਾਂ ਇੱਧਰ ਆ ਗਾਇਸ। ਇਹ ਹੈਗੇ ਕਾਲੀ ਮਿਰਚ, ਇਹਨੂੰ ਪੀਸਾਂਗੇ,
ਹੂੰ ਪੀਸਣ ਪੀਸ ਕੇ ਪਾਵਾਂਗੇ।
ਪੀਸ ਕੇ ਇਹਨੂੰ ਪਾਵਾਂਗੇ।
ਪਾ
ਤਾਂ ਇਹ ਹੈਗਾ ਪਾਸਤਾ, ਤਾਂ ਆਹ ਮੈਗੀ ਮਸਾਲਾ। ਮੈਗੀ ਮਸਾਲਾ ਨਾਲ ਟੇਸਟ ਇਨਹਾਂਸ ਹੋਰ ਹੋ ਜਾਂਦਾ, ਬਹੁਤ ਸਵਾਦ ਲੱਗਦਾ। ਤੁਹਾਨੂੰ ਬਾਬਾ ਇੱਥੇ ਸਾਡੀ ਲੀਚੀ ਪਾਉਣੇ ਆ ਪਾਣੀ।
ਇੱਕ ਕੁੜੀ ਆਊਗੀ ਤੇ ਲੈ ਕੇ ਆਊਗੀ ਤੂੰ।
ਕੀ? ਹਾਂ,
ਕੌਣ ਛੱਡ ਕੇ ਜਾਊਗਾ?
ਔਨ ਡੈਡੀ ਪਾਸਤਾ।
ਖਿਲਾਰੀ ਨਾ ਜਾ।
ਹੁਣ ਆਪਾਂ ਇੱਥੇ ਪਾਤੇ ਗੰਢੇ, ਫਿਰ ਹੁਣ ਇਹ ਭੁਰਨਗੇ।
ਦੂਜੇ ਤੋਂ ਠੰਡਾ ਹੋ।
ਤਾਂ ਇੱਥੇ ਪਾਸਤਾ ਉਬਲ ਗਿਆ, ਦੇਖੋ ਦੋ ਭਰ ਗਏ।
ਖਾਣੇ ਨੂੰ ਭਰ ਕੇ ਦੇ ਦੇ।
ਹੂੰ ਇਹ ਕੜਾਈ ਭਰ ਕੇ ਬਣਾਵਾਂਗੇ ਅੱਜ।
ਆਪਾਂ ਤਾਂ ਮੈਗੀ ਮਸਾਲਾ ਵੀ ਵਿਖਾ ਉੱਧਰ।
ਹੁਣ ਇੱਥੇ ਮੈਗੀ ਮਸਾਲਾ ਪਾਤਾ। ਤਾਂ ਇਹ ਕੀ ਆ?
ਪਾਵਾਂ ਕਾਲੀ ਮਿਰਚ ਤੇ ਪਾਵਾਂਗੇ ਲੂਣ।
ਇਹ ਹੈਗਾ ਚਿਲੀ ਫਲਿਕਸ ਸ਼ਾਇਦ ਇਹ ਹਨਾ,
ਹੂੰ।
ਇਹ ਉਹ ਕੀ ਆਂਦੇ ਹੁੰਦੇ ਆ ਨੀ ਇਹਨੂੰ, ਚਿੱਲੀ ਫਲੇਕਸ ਨੀ ਗਾ।
ਚਿਲੀ ਫਲਿਕਸ ਆ, ਓਰੀਗਾਨੋ।
ਨਹੀਂ, ਇਹ ਉਹ ਨੀ ਗਾ, ਇਹ ਹੋਰ ਚੀਜ਼ ਹੈ। ਆਹੋ, ਫਿਰ ਜੀ ਮੈਂ ਨਾਂ ਨਹੀਂ ਆਪਣਾ ਆਉਂਦਾ।
ਹਾਂ ਗਾਇਸ, ਤਾਂ ਇਹ ਹੈਗਾ ਓਰੀਗਾਨੋ।
ਨਾ ਇਹ ਸੁਣਾ ਨਹੀਂ ਉਹ ਕੁੜੀ ਲਿਆਉਣ ਵਾਲੇ ਆ। ਉਹ ਕੀ ਹੁੰਦਾ, ਮੈਂ ਕਿ ਮੈਨੂੰ ਭੁੱਲ ਗਈ, ਨਾਂ ਨਹੀਂ ਆਉਂਦਾ ਮੈਨੂੰ।
ਇੱਧਰ ਪਾ
ਲੈ ਪਲੇਟ ਤੇ ਕੱਢ ਕੇ।
ਤਾਂ ਗਾਇਸ ਹੁਣ ਆਪਾਂ ਬਾਹਰ ਕੱਢਦੇ ਹਾਂ।
ਆ ਪਾਸਤਾ।
ਤੇ ਇੱਥੇ ਮੈਗੀ ਮਸਾਲਾ ਤੇ ਓਰੀਗਾਨੋ ਦਾ ਕੌਲੀ ਚ ਪਾ ਲਿਆ।
ਇਹ
ਦੇਸੀ ਘਿਓ ਹੈਗਾ।
ਦੱਸ ਕਿ ਹਾਂ, ਮੈਗੀ ਮਸਾਲਾ ਦੋਨੇ ਪਾਣੇ ਕਿ ਪਿਆ ਇਹ?
ਤੇ ਮਾੜੀ ਦੋਨੇ ਹੀ।
ਪਾ ਪਾ ਪਾਣਾ
ਹਜੇ ਨਹੀਂ, ਹਜੇ ਨਹੀਂ, ਇਹ
ਨਹੀਂ ਨਹੀਂ, ਹਜੇ
ਹੂੰ
ਤਾਂ ਗ੍ਰੇਵੀ।
ਗ੍ਰੇਵੀ ਬਣਾਉਣੀ ਹੈ।
ਅੱਛਾ,
ਬਹਿ ਜਾ ਇੱਥੇ ਆਰਾਮ ਨਾਲ, ਖੜਨਾ ਪਊਗਾ।
Pasta pasta.
Pasta ਖਾਣਾ ਤਾਂ ਉੱਥੇ।
ਤੇ ਗਾਇਸ, ਆ ਦੇਖੋ, ਆ ਮੇਰੇ ਫਰੈਂਡ ਨੇ ਦਿੱਤਾ ਪੰਡੋਰਾ ਬਰਥਡੇ ਗਿਫਟ। ਅੰਦਰ ਬਹੁਤ ਗਿਫਟ ਗਿਫਟ ਪਏ ਆ, ਉਹ ਮੈਂ ਤੁਹਾਨੂੰ ਦਿਖਾਉਣੀ ਆ। ਪਹਿਲਾਂ ਪਾਸਤਾ ਰੈਡੀ ਕਰ ਦਈਏ।
ਉਹ ਪਾਉਣਾ ਸੀ
ਤਾਂ ਗਾਇਸ, ਇਸ 'ਚ ਆਪਾਂ ਹੁਣ ਪਾਵਾਂਗੇ ਮੈਦਾ। ਪਾਤਾ ਵਾ, ਆ ਦੇਖੋ
ਦੁੱਧ ਲਿਆ।
ਘਿਓ ਵਿੱਚ। ਤੇ ਹੁਣ ਆਪਾਂ ਵਿੱਚ ਪਾਵਾਂਗੇ ਦੁੱਧ। ਇਹ ਆਪਾਂ ਕਰੀਮ ਤਿਆਰ ਕਰਦੇ ਆ।
ਹੋ ਗਿਆ।
ਹਮ ਹਾਂ, ਹੁਣ ਆਪਾਂ ਵਿੱਚ ਪਾਵਾਂਗੇ ਦੁੱਧ।
ਗੈਸ ਜਮਾ ਘੱਟ ਕਰ ਲਾ।
ਜਾਣ ਕੇ ਕੀਤਾ ਸੀ, ਬਾਹਲਾ ਹੁੰਦਾ ਸਾਡੇ ਪੈਸੇ ਤੇ।
ਸਾਰਾ ਬੜਾ ਪਾਣੀ ਤੇ ਕੱਲ
ਲਾਸਟ ਤੇ ਫਿਰ ਆਪਣੇ ਬਣਾ ਬਣਾਇਆ
ਉਹ ਤਾਂ ਪਤਾ ਹੋ ਗਿਆ।
ਕੜਾਈ ਚ ਪਾ ਕੇ ਦਿੱਤਾ ਕੱਪੜੇ ਤੇ ਭੱਜ ਗਿਆ।
ਆ ਦੇਖੋ ਟੌਫੀਆਂ, ਇਹਨਾਂ ਲੱਗੀ ਮੇਰੀਆਂ ਫ੍ਰੀ ਆ। ਤਾਂ ਇਹ ਲੈ ਕੇ ਨਹੀਂ ਨਵੀਆਂ ਆਈਆਂ, ਖਾ ਕੇ ਦੇਖਦੇ ਹਾਂ। ਇਹ ਦੇਖੋ ਟੌਫੀਆਂ, ਆਪਾਂ ਖਾਵਾਂਗੇ ਯੈਲੋ ਯੈਲੋ ਖਾਣੀ ਆਪਾਂ। ਖਾ ਕੇ ਦੇਖ ਲੈ,
ਹਮ।
ਟੇਸਟੀ ਆ।
ਹੋਰ ਪਾ
ਚਲੇ ਕਪੜੇ।
ਕਿੰਨਾ ਚਮਚਾ ਤਾਂ ਇਹਦੇ ਚ ਆਪਾਂ ਪਾਇਆ ਸੇਧਾ ਨਮਕ, ਕਾਲੀ ਮਿਰਚ ਤੇ ਮੈਗੀ ਮਸਾਲਾ ਪਾਵਾਂਗੇ, ਮਸਾਲੇ ਐਡ ਕਰਾਂਗੇ ਕਰੀਮ 'ਚ। ਤਾਂ ਇਹਦੇ 'ਚ ਆਪਾਂ ਕਰਾਂਗੇ ਕਰੀਮ ਐਡ, ਮਤਲਬ ਘਰ ਦੀ ਮਲਾਈ ਅਸੀਂ ਐਡ ਕੀਤੀ ਆ ਦੋ ਚਮਚੇ। ਬਹੁਤ ਵਧੀਆ ਟੇਸਟ ਆਉਂਦਾ ਇਹਦੇ ਨਾਲ। ਵਿੱਚ ਜਿਹੜਾ ਆਪਾਂ ਤੜਕਾ ਭੁੰਨਿਆ ਸੀ ਪਿਆਜ਼ ਦਾ, ਕਰੀਮ ਦੇ ਵਿੱਚ ਸਾਰਾ ਕੁਛ ਮਿਕਸ ਕਰਤਾ ਹੈਗਾ। ਹੁਣ ਆਪਾਂ ਇਹਦੇ 'ਚ ਪਾਵਾਂਗੇ ਪਾਸਤਾ। ਇਹ ਕਰੀਮ ਤਿਆਰ ਹੋ ਗਈ ਆ, ਕਰੀਮੀ ਪਾਸਤਾ।
ਤਾਂ ਹੁਣ ਆਪਾਂ ਵਿੱਚ ਪਾਤਾ ਪਾਸਤਾ।
ਆਹ ਲਓ, ਤੁਸੀਂ ਕਰੋ, ਬਣਾਓ ਵੀਡੀਓ, ਮੈਂ ਪਾਉਣੀ ਹੈ ਦੂਜਾ।
ਤਾਂ ਹੁਣ ਆਪਾਂ ਵਿੱਚ ਪਾਤਾ ਪਾਸਤਾ। ਗਾਇਸ, ਤੁਹਾਨੂੰ ਕਿਹਾ ਸੀਗਾ ਨਾ ਕੜਾਈ ਭਰ ਕੇ ਪਾਸਤਾ ਬਣਾਵਾਂਗੇ ਅੱਜ। ਗਾਇਸ, ਇਹ ਸਾਰਾ ਹੈਗਾ ਜਿਹੜਾ ਸਮਾਨ, ਇਹ ਮੈਨੂੰ ਦਿੱਤਾ ਮੇਰੇ ਫਰੈਂਡਸ ਨੇ, ਸਕੂਲ ਵਾਲਿਆਂ ਨੇ। ਆਹ ਸਮਾਨ ਜਿਹੜਾ ਪਰਪਲ ਆ, ਇਹ ਸਾਰਾ ਦਿੱਤਾ ਮੈਨੂੰ ਅਹ ਜਸਲੀਨ ਨੇ। ਆ ਪਰਪਲ ਆ ਸਾਰਾ ਸਮਾਨ, ਇਹ ਇੱਕ ਇੱਕ ਸੌ ਦੀ ਕਿੱਟ ਆ ਓ ਐਕਸ ਦੀ, ਇਹ ਜਸਲੀਨ ਨੇ ਦਿੱਤਾ। ਤਾਂ ਆਹ ਸਮਾਨ ਦਿੱਤਾ ਹੈਗਾ, ਆ ਨੋਟਬੁੱਕ, ਹੇਅਰ ਬੈਂਡ, ਆ ਇੱਕ ਚੜਾਈ ਬੈਠੀ ਆ ਮੈਂ, ਹਾਂ ਹੇਅਰ ਬੈਂਡ ਚੜਾਈ ਬੈਠੀ ਆ। ਤਾਂ ਆਹ ਹੇਅਰ ਬੈਂਡਸ, ਆ ਪੈਨਸ, ਆ ਆਹ ਪੈਨਸਿਲ ਤੇ ਇਰੇਜ਼ਰ ਤੇ ਨੋਟਬੁੱਕ, ਇਹ ਦਿੱਤੀ ਆ ਮੈਨੂੰ ਸ਼ੁਭ ਨੇ। ਤਾਂ ਆਹ ਪੈਨ, ਸਕਰੰਚੀਸ, ਆਹ ਕੈਮਰੇ ਵਾਲਾ ਛੱਲਾ, ਆਹ ਇਹਦੇ ਵਿੱਚ ਵੀ ਲਾਈਟ ਚੱਲਦੀ, ਆਪਾਂ ਚਲਾ ਕੇ ਦੇਖ ਲਈਏ। ਓ ਮਾਈ ਗॉड, ਇੱਕ ਮਿੰਟ। ਹਾਂ ਇਹ ਐਵੇਂ ਬਣਾਉਂਦੀ ਆ। ਹਾਂ, ਇਹ ਬਣੂਗੀ ਹਨੇਰੇ ਚ ਬਣੂ। ਆਪਾਂ ਇੱਕ ਮਿੰਟ ਲਾਈਟ ਬੰਦ ਕਰਦੇ ਆ। ਹਾਂ ਦੇਖੋ, ਹੁਣ ਦੇਖੋ ਬਣਦੀ ਆ ਯਾਰ। ਇਹ ਕੋ ਇੱਥੋਂ ਇਹ ਨੱਪਣਾ। ਹਾਂ, ਤਾਂ ਇਹ ਮੈਨੂੰ ਦਿੱਤਾ ਸੁਖਮਨ ਨੇ। ਤਾਂ ਦੇਖੋ, ਇਹ ਸਾਰਾ ਸਮਾਨ ਹੈ, ਸਕਰੰਚੀਸ ਆ। ਇਹਨੂੰ ਬੰਦ ਕਰਦੀ ਪਹਿਲਾਂ ਦੋਨੋਂ ਜੋ। ਤੇ ਆਹ ਮਿਰਰਸ ਦਿੱਤੇ ਉਹਨੇ, ਉਹ ਕਹਿੰਦੇ ਤੂੰ ਤਾਂ ਕਰਾਫਟ ਕਰ ਲੈਂਦੀ ਆ, ਕ੍ਰੀਏਟੀਵਿਟੀ ਕਰ ਦਿੰਨੀ ਆ। ਤਾਂ ਇਸ 'ਚ ਹੁਣ ਆਪਾਂ ਬਣਾਵਾਂਗੇ, ਕੁਛ ਬਣਾਵਾਂਗੇ। ਆ ਪੈਨ ਦਿੱਤਾ ਤੇ ਆਹ ਕਲਚਰ ਦਿੱਤਾ ਤੇ ਆਹ ਪੰਡੋਰਾ ਦਿੱਤਾ ਇੱਕ। ਤਾਂ ਆਹ ਦੇਖ ਲਓ ਸਮਾਨ। ਗਾਇਸ, ਆ ਆ ਗਿਆ ਹੁਣ ਮੇਰਾ ਇੱਥੇ ਕੇਕ। ਕਮੈਂਟਾਂ ਦੱਸੋ ਸੋਹਣਾ ਗਾ। ਤਾਂ ਉੱਥੇ ਪੇਸਟਰੀਜ਼ ਪੇਸਟਰੀਜ਼ ਵੀ ਦੇਖ ਲੈਂਦੇ ਆ। ਵਾਓ, ਪੇਸਟਰੀਜ਼ ਵੀ ਕਹਿੰਦਾ।
ਲੈ ਰੱਖ ਦੇ ਫਰਿੱਜ 'ਚ ਰੱਖ ਦੇ ਬਸ।
ਤਾਂ ਇੱਥੇ ਸਾਰਾ ਸਮਾਨ ਆ ਗਿਆ। ਆ ਕੈਂਡਲ ਵੀ ਲੈ ਆਇਆ ਆ ਵਾਲੀ। ਇਹ ਕੀ ਆ?
ਆ ਆ ਬੈਲੂਨ ਲੈ ਕੇ ਜਾ ਵਿੱਕੀ ਕੋਲੇ ਚੱਲ।
ਇਹ ਤਾਂ
ਆ ਬਲੂਨ ਵਗੈਰਾ। ਆ ਕੀ ਆ?
ਆ ਕੀ ਹੈ?
ਇਹ ਉਹ ਲਾਉਂਦੇ ਨੀ ਹੁੰਦੇ ਉੱਤੇ ਫੋਟੋ ਦੇ ਕੱਢਣ ਵਾਲਾ।
ਇਹ ਮੋਮਬੱਤੀ ਆ। ਆ ਪਲੇਟਸ।
ਮੇਰੇ
ਕੀ ਆ?
ਇਹ ਲਓ ਜੀ, ਆ ਗਏ ਮੋਦੀ ਹੋਰੀ, ਨਵ ਦੀ ਫਰੈਂਡ, ਪਿੰਡ ਸੂਰੇ ਵਾਲਾ।
ਕੇਕ ਤੁਸੀਂ ਕੱਟਣਾ?
ਜਿਹੜੀ ਪਾਈ ਜਾਂਦੀ ਸੀ ਉਹ ਕਿੱਥੇ?
ਕਿਆ?
ਇੱਕ ਕੱਟ
ਉਹ ਇੱਕ ਵਿੱਚੋਂ।
ਵਿੱਚ ਨਾ ਆਹ ਚਲਾਈ ਦੇ। ਆਹ ਚਲਾਈ।
ਉਹਨਾਂ ਵਿੱਚ ਗਿਆ ਦੇ ਤਾਂ।
ਪਾਸੇ ਕਰ ਲੈ, ਪਾਸੇ ਕਰ ਲੈ।
ਚਲ ਬਸ, ਰੱਖ ਦੇ, ਕੰਮ ਹੋ ਗਿਆ। ਇੰਨੇ ਕੁ ਚਿਰ ਵਾਸਤੇ ਹੁੰਦਾ।
Happy birthday to you, happy birthday dear Navu.
ਲੈ ਕੱਟ ਦੇ।
ਮੋਹ ਤੇ ਚੱਕ ਦੇ। ਬੋਲੋ ਓਏ।
ਫੋਟੋ ਵੀ ਸੋਹਣੀ ਜਿਹੀ ਕਰਦੀ ਚੰਗਾ।
ਲੈ।
ਜੇ ਬੇਬੇ ਨਾਲ ਬਹੋ। ਇਧਰ।